ਆਪਣੀ ਪਹਿਲੀ ਗੱਲ, ਪਹਿਲਾ ਸਟੈਪ ਹੀ ਬਰੀਡ ਤੇ ਖੜਾ।
ਹਾਂਜੀ।
ਜੇ ਬਰੀਡ ਨਹੀਂ ਸਹੀ, ਤੁਸੀਂ ਉਹਦੀ ਦੁੱਧ ਵੀ ਪਿਆਤਾ, ਉਹਨੂੰ ਖੁਰਾਕ ਵੀ ਖਵਾਤੀ, ਉਹਨੇ ਉਹ ਉਹ ਤੁਹਾਨੂੰ ਉਹ ਪ੍ਰੋਡਕਸ਼ਨ ਨਹੀਂ ਦੇਣੀ।
ਹੂੰ ਹੂੰ ਹੂੰ
ਖਾ ਤੁਹਾਡਾ ਨਹੀਂ ਜਾਣਾ ਉਹਨੇ। ਇੱਕ ਵੱਛੀ ਸਵਾ ਲੱਖ ਰੁਪਏ 'ਚ ਤਿਆਰ ਹੁੰਦੀ ਆ, ਸੂੰਦੀ ਆ, ਸਵਾ ਲੱਖ ਉਹਨੇ ਤੁਹਾਡਾ ਖਾ ਜਾਣਾ।
ਜੀ ਜੀ।
ਦੁੱਧ ਉਹਨੇ ਜੇ ਪੱਚੀ ਲੀਟਰ ਤੋਂ ਘੱਟ ਵਾਲੀ ਗਾਂ ਜਿਹੜੀ, ਉਹ ਆਪਾਂ ਨੂੰ ਕੁਝ ਨਹੀਂ ਛੱਡਦੀ,
ਹੂੰ ਉਹਦੇ ਚ ਬਚਤ ਹੈ ਨਹੀਂ
ਨਾ। ਪਹਿਲੀ ਗੱਲ ਤਾਂ ਇਹ ਹੈ ਯਾਰ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਮੈਨੂੰ ਆਪਾਂ ਅਸੀਂ ਵੀ ਐਂ ਕਰਦੇ ਸੀ।
ਹੂੰ ਹੂੰ
ਇੱਕ ਗਾਂ ਆਪਾਂ ਦੁੱਧ ਪੀਣ ਵਾਸਤੇ ਗਾਂ ਲੈਂਦੇ ਹਾਂ, ਠੀਕ ਹੈ, ਨਾ ਕਿ ਦੁੱਧ ਵੇਚਣ ਵਾਸਤੇ।
ਜੀ, ਜੀ ਜੀ।
ਜਦੋਂ ਇੱਕ ਗਾਂ ਲੈਂਦੇ ਹਾਂ, ਉਹ ਗਾਂ ਦਾ ਨੂੰ ਕਨਸੀਵ ਕਰਾਉਂਦੇ ਹਾਂ, ਉਹ ਡਾਕਟਰ ਨੂੰ ਆਪਾਂ ਨਹੀਂ ਪੁੱਛਦੇ ਵੀ ਤੂੰ ਇਹਦੇ ਕਿਉਂ।
ਹੂੰ
ਪਹਿਲੀ ਗੱਲ ਤਾਂ ਉਹ ਆ, ਜਦੋਂ ਆਪਾਂ ਨੂੰ ਹਲੇ ਉਹ ਦੋ ਚਾਰ ਵਾਰੀਆਂ 'ਚ ਆਪਾਂ ਘਬਰਾ ਜਾਂਦੇ ਹਾਂ ਵੀ ਇਹ ਰਹੀ ਨਹੀਂ, ਰਹੀ ਨਹੀਂ, ਰਹਿਣਾ ਉਹਨੇ ਕਿਉਂ ਕਿਉਂ ਨਹੀਂ ਰਹਿੰਦੀ?
ਹੂੰ
ਕਿਉਂਕਿ ਆਪਾਂ ਉਹਦੀਆਂ ਕਮੀਆਂ ਨਹੀਂ ਪੂਰੀਆਂ ਕੀਤੀਆਂ।
ਹੂੰ
ਜਦੋਂ ਦੋ ਚਾਰ ਵਾਰੀ ਡਾਕਟਰ ਆਉਂਦਾ ਤੇ ਆਪਾਂ ਕਹਿੰਦੇ ਯਾਰ, ਆਪਾਂ ਉਹਨੂੰ ਕਦੇ ਨਹੀਂ ਪੁੱਛਦੇ ਵੀ ਤੂੰ ਕਿਹੜਾ ਟੀਕਾ ਭਰ ਕੇ ਚੱਲਿਆ।
ਬਿਲਕੁਲ।
ਤੇ ਉਹਨੇ ਆਪਾਂ ਨੂੰ ਵੱਛੀ ਦੇਤੀ, ਵੱਛੀ ਦੇ ਦੇ ਕੇ ਆਪਾਂ ਨੂੰ ਆਪਾਂ ਖੁਸ਼ ਹੋ ਗਏ ਵੀ ਵੱਛੀ ਆ ਗਈ, ਗਾਂ ਸੂਪੀ, ਵੱਛੀ ਆ ਗਈ, ਵੱਛੀ ਆ ਗਈ, ਠੀਕ ਹੈ।
ਹੂੰ
ਜਦੋਂ ਉਹ ਵੱਛੀ ਆਪਣੇ ਦੇਤੀ, ਉਹਨੇ ਆਪਣਾ ਉਸ ਤੋਂ ਉਦੋਂ ਤੋਂ ਖਾਣਾ ਸ਼ੁਰੂ ਕਰ ਦੇਣਾ। ਪਹਿਲਾਂ ਆਪਾਂ ਦੁੱਧ ਵੀ ਪਿਆਵਾਂਗੇ ਉਹਨੂੰ, ਜੇ ਸਹੀ ਸਿਸਟਮ ਦੇ ਹਿਸਾਬ ਨਾਲ ਚੱਲਾਂਗੇ, ਉਹਨੇ ਆਪਾਂ ਨੂੰ ਸਵਾ ਲੱਖ ਖਾਣਾ, ਠੀਕ ਹੈ, ਤੇ ਖਾਣਾ ਹੀ ਖਾਣਾ।
ਸੂਣ ਤੱਕ ਸਵਾ ਲੱਖ ਰੁਪਈਆ ਇੱਕ ਵੱਛੀ ਨੇ ਖਾਣਾ। ਠੀਕ ਹੈ।
ਦੁੱਧ ਉਹਨੇ ਦੇਣਾ ਆਪਾਂ ਨੂੰ ਵੀਹ ਕਿਲੋ, ਉਹਦਾ ਆਪਾਂ ਨੂੰ ਕੁਛ ਪ੍ਰੋਫਿਟ ਨਹੀਂ ਹੋਣਾ।
ਹੂੰ ਕੋਈ ਪ੍ਰੋਫਿਟ ਨਹੀਂ ਹੋਣਾ।
ਆਪਾਂ ਰੱਖੀ ਸੀ ਦੁੱਧ ਪੀਣ ਵਾਸਤੇ, ਆਪਾਂ ਲਾਲਚ ਕਰਕੇ ਵੱਛੀ ਰੱਖ ਲਈ, ਫਿਰ ਉਹਨੇ ਉਹਦੀ ਮਾਂ ਉਹਨੂੰ ਫੇਰ ਸੂਪੀ, ਉਹਨੇ ਫੇਰ ਵੱਛੀ ਦਿੱਤੀ, ਉਹ ਰੱਖ ਲਈ।
ਹੂੰ ਹੂੰ
ਕਰਦੇ ਕਰਦੇ ਆਪਾਂ ਪੰਜ ਗਾਵਾਂ ਬਣਾ ਲਈਆਂ, ਉਹਨਾਂ ਨੇ ਆਪਣਾ ਉਸ ਤੋਂ ਵੱਧ ਖਾ ਜਾਣਾ।
ਹੂੰ ਉਸ ਤੋਂ ਬਾਅਦ ਖਾ ਜਾਣਾ, ਬਚਤ ਕੁਛ ਨਹੀਂ ਹੋਣੀ,
ਚਾਰਾਂ ਪੰਜਾਂ ਸਾਲਾਂ ਦੇ ਵਿੱਚ ਆਪਾਂ ਇਹ ਗੱਲ ਤੇ ਆ ਜਾਣਾ ਵੀ ਇਹ ਗਾਈਆਂ ਆਪਾਂ ਨੂੰ ਘਾਟਾ ਪਾਉਂਦੀਆਂ।
ਘਾਟਾ ਪਾ। ਅਕਸਰ ਹੀ ਲੋਕਾਂ ਦੀ ਇਹ ਮੈਂਟੈਲਿਟੀ ਆ ਵੀ ਇਹ ਗੱਲ ਕਹਿੰਦੇ ਆ ਵੀ ਪਸ਼ੂਆਂ 'ਚ ਤਾਂ ਕੁਛ ਬਚਦਾ ਨਹੀਂ ਜੀ, ਮੁੱਲ ਦੁੱਧ ਲੈ ਲਓ ਉਹ ਚੰਗਾ।
ਸਾਰਿਆਂ ਨਾਲ ਹੀ ਇਹ ਚੀਜ਼ ਹੋਈ ਹੈ। ਬਸ ਹਾਂ ਹਾਂ।